ਸੱਤ ਜਿਹੜਾ ਇਕੱਠੇ ਹੋਏ ਕਿਉਂਕਿ ਪਿੰਡ ਪਰੋਂ ਗਜਰੇ ਵਿੱਚ ਜਿਹੜਾ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਗੁਰੂ ਘਰ ਆ ਅੱਡੇ ਬਾਬਾ ਸਾਹਿਬ ਅਮੇਰਤ ਸਿੰਘ ਦੇ ਸਟੈਚੂ ਤੋਂ ਜਿਹੜਾ ਰਸਤਾ ਜਿਹੜਾ ਇਹ ਸੀਗਾ ਗੁਰੂ ਘਰ ਨੂੰ ਜਾਂਦਾ ਸੀਗਾ ਉਹ ਰਸਤਾ ਜਿਹੜਾ ਕੁਝ ਲੋਕਾਂ ਨੇ ਜਾਣ ਵੱਜ ਕੇ ਟਰੈਕਟਰ ਵਾਹ ਕੇ ਔਰ ਦੇ ਵਿੱਚ ਪਹਿਲਾਂ ਆਪ ਹੀ ਸਟੇ ਲਈ ਉਸ ਤੋਂ ਸਟੇ ਲੈਣ ਬਾਅਦ ਪੂਰੀ ਲੰਗੜਾ ਕੀਤੀ ਉਹਦੇ ਵਿੱਚ ਸਾਰੇ ਪਿੰਡ ਦੇ ਪੂਰੀ ਸੁਚੀ ਪੰਚਾਇਤ ਮੈਂਬਰ ਮੌਜੂਦਾ ਸਾਰੇ ਇੱਥੇ ਇਕੱਠੇ ਹੋਏ ਸੀ ਕੱਲ ਇਹ ਗੱਲ ਹੋਈ ਸੀ ਜਿਹੜੇ ਟਰੈਕਟਰ ਆਵਨਾਂ ਬੰਦਿਆ ਨੇ ਟਰੈਕਟਰ ਵਾਹ ਕੇ ਜਿਹੜੀ ਜ਼ਮੀਨਾਂ ਬਾਈ ਆ ਡੀ ਵੀ ਸਾਡੇ ਗੁਰੂ ਘਰ ਨੂੰ ਰਸਤਾ ਜਾਂਦਾ ਹੈ ਉਹ ਟਰੈਕਟਰ ਇੱਥੇ ਖੜੇ ਕਿੱਥੇ ਜਾਵਾਂਗੇ ਪਰ ਇੱਕ ਟਰੈਕਟਰ ਜਿਹੜਾ ਭੇਜਿਆ ਸੁੱਚਾ ਸਾਹਿਬ ਨੇ ਕੱਦੇ ਪਿੰਡ ਦੇ ਸਾਰੇ ਲੋਕਾਂ ਨੂੰ ਦੱਸਿਆ ਵੀ ਉਹ ਟਰੈਕਟਰ ਨਹੀਂ ਹੈਗਾ ਵੀ ਜਿਹੜਾ ਹਾਲੈਂਡ ਦਾ ਟਰੈਕਟਰ ਤੇ ਇੱਕ ਅਰਜਨ ਜਿਹੜਾ ਟਰੈਕਟਰ ਸੀਗਾ ਉਹ ਸੀਗਾ ਤੋਂ ਆਏ ਡਿਪਟੀ ਸਾਹਿਬ ਸਪੈਸ਼ਲ ਤੇ ਪਹੁੰਚੇ ਕਿਉਂਕਿ ਸਾਰੇ ਸਾਥੀ ਨੇ ਧਰਨਾ ਲਾਇਆ ਸੀ ਚੌਂਕ ਦੇ ਵਿੱਚ ਬਿਰਾਮ ਮੇਨ ਖੱਡੇ ਪੁਰਦੇ ਥੱਲੇ ਤੋਂ ਡਿਪਟੀ ਸਾਹਿਬ ਨੇ ਵਿਵਾਦਵਾਦਵਾਇਆ ਵੀ ਕੱਲ 4 ਵਜੇ ਤੱਕ ਸ਼ਾਮ ਦੇ ਅਸ ਤੋਂ ਪਹਿਲਾਂ ਪਹਿਲਾਂ ਸਾਰਿਆਂ ਬੰਦਿਆਂ ਦੇ ਉੱਪਰ ਜਿਹੜਾ ਪਰਚਾ ਦਰਜ ਕੀਤਾ ਜਾਊਗਾ ਅਤੇ ਦੋਨੇ ਟਰੈਕਟਰ ਜਿਹੜੇ ਆ ਥਾਣੇ ਵਿੱਚ ਜਿਹੜੇ ਆ ਉੱਥੇ ਪਹੁੰਚ ਜਾਓਗੇ ਅਤੇ ਜਿਨ੍ਹਾਂ ਬੰਦਿਆਂ ਨੇ ਵੀ ਬਦੀਫੀ ਕੀਤੀ ਸਮਾਜ ਨਾਲ ਉਹ ਸਾਰਿਆਂ ਦੀ ਗ੍ਰਿਫਤਾਰੀ ਹੋਊਗੀ ਅਸੀਂ ਵੀ ਇਹੀ ਗੱਲ ਦੇ ਉੱਪਰ ਡਿਪਟੀ ਸਾਹਿਬ ਦੀ ਗੱਲ ਵਿੱਚ ਆਪਾਂ ਇਹਦਾ ਵਿਸ਼ਵਾਸ ਕੀਤਾ ਤੇ ਜਿਹੜਾ ਸਾਰਿਆਂ ਨੇ ਸਹਿਮਤੀ ਜਤਾਈ ਆ ਵੀ ਉਹ ਬੰਦਿਆਂ ਦੇ ਘਰ ਵੀ ਹੋਣੀ ਚਾਹੀਦੀ ਹੈ ਰੈਸਟ ਹੋਣਾ ਚਾਹੀਦੇ ਆ ਤੇ ਦੋਨੇ ਟਰੈਕਟਰ ਥਾਣੇ ਵਿੱਚ ਜਿਹੜਾ ਖੜੇ ਹੋ ਜਾਂਦੇ ਇਸ ਵਿਸ਼ਵਾਸ ਦੇ ਅਸੀਂ ਜਿਹੜਾ ਸਾਡੀ ਧਰਨਾ ਜਿਹੜਾ ਲਾਇਆ ਜੀ ਆਪਾਂ ਜੱਗ ਰਹੇ ਆ ਤੁਹਾਡੇ ਡਿਪਟੀ ਸਾਹਿਬ ਨੇ ਜਿਹੜਾ ਵਿਸ਼ਵਾਸਾਨੂੰ ਆਸਿਆ ਵੀ 4 ਵਜੇ ਤੋਂ ਪਹਿਲਾਂ ਜੋ ਇਹਨਾਂ ਨੇ ਕਿਹਾ ਸੀ ਕਿਉਂਕਿ ਹਰ ਵੇਲੇ ਜਦੋਂ ਵੀ ਕਿਤੇ ਅਸੀਂ ਕਹੀਦਾ ਕੁਮਮ ਜਦੋਂ ਵੀ ਕਹੀਦਾ ਵੀ ਜਦੋਂ ਟਾਈਮ ਦੇ ਦਿੰਦੇ ਨੇ ਡਿਪਟੀ ਸਾਹਿਬ ਜੋ ਕਰ ਦਿੰਦੇ ਸਾਨੂੰ ਸਾਰਿਆਂ ਨੂੰ ਇਹ ਵਿਸ਼ਵਾਸ ਦੀ ਆ ਤੁਹਾਡੇ ਡਿਪਟੀ ਸਾਹਿਬ ਦਾ ਵੱਡਾ ਬੰਦਾ ਕਿਉਂਕਿ ਆਪਾਂ ਨਹੀਂ ਚਾਹ ਕੇ ਦੁਬਾਰਾ ਫੇਰ ਆਪਾਂ 4 ਵਜੇ ਇੱਥੇ ਚੌਕ 'ਚ ਇਕੱਠੇ ਹੋਈਏ ਇਸ ਕਰਕੇ ਸਾਰੇ ਸਾਥੀ ਨੂੰ ਇਹ ਬੇਨਤੀ ਆ ਵੀ 4 ਵਜੇ ਤੱਕ ਆਪਾਂ ਮੀਟ ਕਰੀਏ ਜੇਕਰ ਨਾ ਹੋਇਆ ਤੇ ਸਾਰੇ ਸਾਥੀ ਜਿਹੜੇ ਆ ਆਪਾਂ ਇੱਥੇ ਇਕੱਠੇ ਹੋ ਕੇ ਦੁਬਾਰਾ 4 ਵਜੇ ਇੱਥੋਂ ਥੋੜੇ ਆਵਾਂਗੇ ਸਾਰਿਆਂ ਜੈ ਗੁਰਦੇ ਧੰਨਵਾਦ ਜੈ ਜਪਾ